ਵੀਰ ਜੀ, क्या नाम है आपका?
मेरा गोविंद चौधरी।
ਤੇ कहाँ कहाँ के रहने वाले हो?
मैं नेपाल का सर।
ਤੇ ਕੀ ਮਾਮਲਾ ਹੋਇਆ ਜੋ ਆ, ਮਤਲਬ ਲਾਸ਼ ਮਿਲੀ ਹੈ, ਕੀ ਗੱਲਬਾਤ ਹੈ?
कल तो मेरे को साढ़े आठ बजे पता लगा भाजी।
ਹੂੰ।
ये हुआ कि साढ़े आठ बजे मेरे उसका जो संतोष का भाई छोटा है श्यामलाल, उसने फोन करके बोला, भाई मेरा भाई का मर्डर हो गया यहाँ पे, किसी ने कापा मार दिया।
हाँ। हाँ। ਹੂੰ।
तो वहीं पे उसको सड़क के बीच में पड़ा हुआ था।
ਹੂੰ।
जब उसके बाद हमने सारा पुलिस प्रशासन को फोन करके बुलाया, एम्बुलेंस बुलाया, एम्बुलेंस बाद में बहुत लेट आ गया।
हम्म। ਹੂੰ।
तो उसके बाद अ, नौ ग्यारह बारह बजे के टाइम में हमने उठा के ले आए जी।
ਹੂੰ।
लेने के बाद अब हॉस्पिटल में बाकी का अब हमारे से इंक्वायरी हो रहा है क्योंकि
ਹੂੰ। ਇਹ क्या ਨਾਮ ਕੀ ਜਿਹੜੇ जिसका जिसका कत्ल ਹੋਇਆ ਹੈ?
वो संतोष थापा सर।
ਉਮਰ ਕਿਤਨੀ ਕੀ ਉਸੀ?
तीस साल का है जी।
क्या क्या काम करता ਸੀ, कहाँ?
वो अपना हत्या करता है जी लहरी पिंड में।
हाँ।
उसका अपना हत्या है जी।
कोई दुश्मनी या कोई कोई शक्की लगता है सर?
दुश्मन किसी से भी नहीं है सर हमारा।
हाँ।
हाँ जी। कोई
कितना समय हो गया हो इसको होटल करते हुए?
इसको होटल करता सर हो गया दो साल हो गया सर वहाँ पे।
वहां पे?
हाँ जी।
क्या मांग क्या करते हो आप?
नहीं तो सर इंसाफ चाहिए, अब ऐसा खुलिया में चलते बंदे को मार रहे हैं।
हम्म।
इंसाफ तो चाहिए सर, अब क्या कर सकते हैं।
हम्म हम्म आपके बर-
हम एक गरीब बंदे देखो अब कमाने के लिए आए हैं यहाँ।
हम्म।
हाँ।
हम्म।
ये सर हमारा मांग होना चाहिए सर। ना बेचारा दो वो मेरा साला है जी।
क्या लगता था आपका? अच्छा।
हाँ जी।
हम्म।
उसके छोटे दो, दो बच्चे हैं, एक तीन साल की है, एक अ, चार महीने की बच्ची है।
हम्म। हम्म।
हाँ जी।
कहाँ रहते हैं उसके बच्चे भी पंजाब में रहते हैं?
वो नेपाल में रहते सर।
अच्छा।
हाँ जी।
चल जाता होगा दो तीन महीने बाद?
हाँ, तीन महीने छः महीने के बाद, कभी छः साल के बाद चला जाते हैं।
आप भी वहां रहते हैं उसके पास ही?
ना, मैं सरदुलगढ़ में रहता हूँ सर।
मांग क्या करते हैं पुलिस से?
बस इंसाफ चाहिए सर हमारा, सबसे बढ़िया वही है।
ਹਾਂਜੀ ਸਰ, ਅੱਜ ਲਹਿਰੀ ਮਰਡਰ ਹੋਇਆ ਹੈ, ਕੀ ਮਸਲਾ ਸਰ ਪਬਲਿਕ ਦੇ ਵਿੱਚ?
ਇਹ ਰਾਤ ਇਕੱਤੀ ਸੱਤ ਪੱਚੀ ਨੂੰ ਸਾਨੂੰ ਇੱਕ ਸੂਚਨਾ ਮੌਸੂਲ ਹੋਈ ਸੀ ਕੰਟਰੋਲ ਰੂਮ ਤੋਂ ਤੇ ਕੋਈ ਜਿਹੜਾ ਮੋਟਰਸਾਈਕਲ ਤੇ ਸਵਾਰ ਬੰਦੇ ਦਾ ਅਹ, ਕੋਈ ਐਕਸੀਡੈਂਟ ਹੋਇਆ, ਉੱਥੇ ਪਹੁੰਚੋ। ਜਿਹਦੇ ਤੇ ਜਾ ਕੇ ਅਸੀਂ ਪੜਤਾਲ ਕੀਤੀ ਤਾਂ ਉਹਦੀਆਂ ਲਾਸ਼ ਦਾ ਮੁਆਇਨਾ ਕੀਤਾ ਤੇ ਉੱਥੇ ਮੌਕੇ ਤੇ ਜਿਹੜਾ ਇਹਦਾ ਇੱਕ ਆਕਾਸ਼ ਸੇਮਲਾਲ ਉਰਫ ਆਕਾਸ਼ ਥਾਪਾ, son of Gen Bahadur, resident of Nepal, ਹਾਲ ਅਹ, ਲਹਿਰੀ, ਇਹਨੇ ਆਪਣਾ ਬਿਆਨ ਲਿਖਾਇਆ ਵੀ ਇਹਦਾ ਭਰਾ ਜਿਹੜਾ ਹੈਗਾ ਇਹ ਮ੍ਰਿਤਕ, ਇਹ ਸੰਤੋਸ਼ ਥਾਪਾ ਹੈ ਤੇ ਉਹਦੀ ਲਾਸ਼ ਹੈ ਇਹ, ਤੇ ਜਿਹਨੂੰ ਅਹ, ਕਿਸੇ ਅਣਜਾਣ ਵਿਅਕਤੀਆਂ ਨੇ, ਅਨਨੋਨ ਵਿਅਕਤੀਆਂ ਨੇ ਅਹ, ਜਿਹੜਾ ਹੈਗਾ ਸੱਟਾਂ ਮਾਰ ਕੇ ਕਤਲ ਕਰ ਦਿੱਤਾ। ਤੇ ਜਿਹਦੇ ਤੇ ਕਾਰਵਾਈ ਕਰਦੇ ਹੋਏ ਅਹ, ਮੁੱਖ ਅਫਸਰ ਥਾਣਾ ਅਹ, ਅਹ, ਆਪਣਾ ਯਾਦਵਿੰਦਰ ਸ- ਅਹ, ਇੰਸਪੈਕਟਰ ਸਾਹਿਬ ਨੇ ਇਹਦੇ ਤੇ ਇੱਕ F I R number ਇੱਕ ਸੌ ਬਿਆਸੀ ਅੰਡਰ ਸੈਕਸ਼ਨ ਜਿਹੜੀ ਇੱਕ ਸੌ ਤਿੰਨ ਬੀਐਨਐਸ ਤੇ ਤਿੰਨ ਪੰਜ ਬੀਐਨਐਸ ਦਰਜ ਰਜਿਸਟਰ ਕੀਤੀ ਹੈ, ਤੇ ਜਿਹਦੇ ਤੇ ਅਸੀਂ ਹੁਣ ਅਹ, ਇਹ ਵੱਖ-ਵੱਖ ਵਿਅਕਤੀਆਂ ਨੂੰ ਸ਼ਾਮਲ ਤਫਤੀਸ਼ ਕਰਕੇ ਇਹਦੀ ਜਿਹੜੀ ਇਹ ਪੁੱਛਗਿੱਛ ਕਰ ਰਹੇ
ਤਾਂ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਜਾਂ ਦੇਖਣ ਤੋਂ ਲੱਗਦਾ ਐਕਸੀਡੈਂਟ ਬਣਾਇਆ ਲੱਗਦਾ ਜਾਂ ਤਾਂ ਤੁਸੀਂ ਕਹਿੰਦੇ ਹੋ, ਮਤਲਬ ਕੀ ਕਹਿਣਾ ਚਾਹੁੰਦੇ ਹੋ? ਮੁੱਢਲੀ ਪੁੱਛਗਿੱਛ ਦੌਰਾਨ ਤੁਸੀਂ ਗੱਲਬਾਤ ਕਰੀ।
ਹਾਂ। ਇਹਦੇ 'ਚ ਦੇਖੋ, ਪਹਿਲਾਂ ਕੰਟਰੋਲ ਰੂਮ ਤੇ ਸੂਚਨਾ ਇਹੀ ਮਸੂਲ ਹੋਈ ਸੀ ਵੀ ਉੱਥੇ ਕੋਈ ਵਿਅਕਤੀ ਅਹ, ਜਿਹੜਾ ਕੋਈ ਐਕਸੀਡੈਂਟ ਹੋਇਆ ਉੱਥੇ ਮੌਕੇ ਦੇ ਵਿੱਚ, ਜਿਹਦੇ ਤੇ ਸਾਡੀ ਐਸਐਸਐਫ ਦੀ ਜਿਹੜੀ ਹੈਗੀ ਆ ਉੱਥੇ ਫੋਰਸ ਗਈ ਸੀਗੀ, ਤਾਂ ਉਹਨਾਂ ਨੇ ਦੱਸਿਆ ਵੀ ਉੱਥੇ ਜਿਹੜਾ ਹੈਗਾ ਵੀ ਇਹ ਮਾਮਲਾ ਸ਼ੱਕੀ ਲੱਗਦਾ ਹੈ ਤੇ ਆ ਕੇ ਪੜਤਾਲ ਕੀਤੀ ਜਾਵੇ, ਜਿਹਦੇ ਤੇ ਅਹ, ਇੰਸਪੈਕਟਰ ਯਾਦਵਿੰਦਰ ਸਿੰਘ ਨੇ ਜਾ ਕੇ ਉੱਥੇ ਜਦੋਂ ਪੜਤਾਲ ਕੀਤੀ, ਤਫਤੀਸ਼ ਕੀਤੀ, ਤੇ ਉਹ ਜਿਹੜਾ ਮੁੱਢਲੀ ਤੌਰ ਤੇ ਉਹਦੇ ਤੇ ਇਹਦੇ ਭਰਾ ਜਿਹੜਾ ਆਕਾਸ਼ ਨੇ ਵੀ ਬਿਆਨ ਲਿਖਾਏ, ਅਹ, ਤੇ ਉਹਦੇ ਬਿਆਨਾਂ ਦੇ ਬੇਸ ਤੇ ਹੀ ਇਹ ਜਿਹੜੀ ਐਫ ਆਈ ਆਰ ਰਜਿਸਟਰ ਕੀਤੀ ਹੈ। ਬਾਕੀ ਅਗਲੀ ਤਫਤੀਸ਼ ਜਿਹੜੀ ਹੈਗੀ ਉਹ ਕੀਤੀ ਜਾਊਗੀ, ਜਿਹੋ ਜਿਹੀ ਸੂਰਤ ਹੋਊਗੀ ਉਹੋ ਜਿਹੀ ਕਾਰਵਾਈ ਅਮਲ।
ਕੀ ਕੰਮ ਕਰਦਾ ਜੀ ਸਰ ਲਹਿਰੀ ਇਹ?
ਇਹ ਜਿਹੜਾ ਉੱਥੇ ਇਹਦਾ ਸੂਰਜ ਥਾਪਾ, ਅਹ, ਇਹ ਸੂਰਜ ਨੇਪਾਲੀ ਚਿਕਨ ਨਾਂ ਦਾ ਇੱਕ ਅਹ, ਜਿਹੜਾ ਉਹ ਢਾਬਾ ਖੋਲ੍ਹਿਆ ਹੋਇਆ ਹੈਗਾ।
ਹੁਣ ਤੱਕ ਦੀ ਮਤਲਬ ਜਿਹੜੀ ਤਫਤੀਸ਼ ਆਈ ਹੈ, ਉਹ ਕੀ ਆਇਆ ਸਾਹਮਣੇ? ਤੁਸੀਂ ਬੁਲਾ ਰੱਖਿਆ ਜੀ ਬੰਦੇ, ਕੀ ਆਇਆ ਮੁੱਢਲੀ ਤਫਤੀਸ਼? ਤੁਸੀਂ ਮੋਬਾਈਲ ਨੰਬਰ ਵਗੈਰਾ?
ਨਹੀਂ, ਉਹ ਹਾਲੇ ਜਿਹੜੀ ਹੈਗੀ ਆ ਪੁੱਛਗਿੱਛ ਚੱਲ ਰਹੀ ਹੈ। ਅੱਗੇ ਜਿਹੜੀ ਤਫਤੀਸ਼ ਅਸੀਂ ਤੁਹਾਨੂੰ ਬਾਅਦ ਦੇ ਵਿੱਚ ਜਦੋਂ ਸਾਨੂੰ ਕੁਝ ਫਾਈਨਲ ਹੋ ਜਾਊਗਾ ਇਹਦੇ ਬਾਰੇ ਵੀ ਕਿਹੜੇ ਵਿਅਕਤੀ ਹੈਗੇ ਆ ਜਾਂ ਕੌਣ ਹੈਗਾ ਜਾਂ ਕੀ ਮੈਟਰ ਹੈ, ਫਿਰ ਉਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਅਸੀਂ ਤੁਹਾਨੂੰ ਦੱਸਾਂਗੇ।